ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਾਸ ਹਰਮੰਦਰ ਸਿੰਘ, ਪ੍ਰਧਾਨ tringlepartyofpunjab, ਜਿਹੜੀ ਕਿ ਹਮੇਸ਼ਾ ਹੀ ਗੁਰੂ ਨਾਨਕ ਦੀ ਵਿਚਾਰ ਨੂੰ ਫਾਲੋ ਕਰਦੀ ਹੈ, ਕਿਸਾਨਾਂ ਦੀ, ਮਜ਼ਦੂਰਾਂ ਦੀ ਅਤੇ ਛੋਟੇ ਦੁਕਾਨਦਾਰਾਂ ਦੀ ਗੱਲ ਕਰਦੀ ਹੈ। ਅੱਜ ਸਾਡਾ ਗੱਲਬਾਤ ਦਾ ਵਿਸ਼ਾ ਆਈਏਐਸ ਅਤੇ ਆਈਪੀਐਸ ਦੇ ਬਾਰੇ ਦੇ ਵਿੱਚ ਹੈ। ਇਹਨਾਂ ਦਾ ਸਾਡੇ ਦੇਸ਼ ਦੇ ਵਿੱਚ ਕੀ ਰੋਲ ਹੈ? ਜਿਵੇਂ ਕਿ ਅਸੀਂ ਕਹਿ ਸਕਦੇ ਹਾਂ, ਆਈਏਐਸ ਆਫੀਸਰ ਡੀਸੀ ਤੋਂ ਲੈ ਕੇ ਚੀਫ ਸੈਕਟਰੀ ਤੱਕ ਦੀ ਇਹਦੀ ਪੋਸਟ ਹੁੰਦੀ ਹੈ। ਇਸੇ ਹੀ ਤਰ੍ਹਾਂ ਆਈਪੀਐਸ ਆਫੀਸਰ ਐਸਪੀ ਤੋਂ ਲੈ ਕੇ ਡੀਜੀਪੀ ਤੱਕ ਦੀ ਇਸ ਦੀ ਪੋਸਟ ਹੁੰਦੀ ਹੈ। ਜਿਵੇਂ ਕਿ ਲੱਖਾ ਸਿਧਾਣਾ ਅਕਸਰ ਇਹ ਗੱਲ ਕਹਿੰਦਾ ਰਹਿੰਦਾ ਹੈ ਕਿ ਪੰਜਾਬ ਦੇ ਵਿੱਚ ਡੀਸੀ ਹੈ, ਐਸਪੀ ਹੈ, ਇਹ ਬਾਹਰਲੇ ਸੂਬਿਆਂ ਤੋਂ ਕਿਉਂ ਲਾਏ ਜਾਂਦੇ ਹਨ? ਪਰ ਲੱਖਾ ਸਿੰਘ ਸਿਧਾਣਾ ਗੱਲਾਂ ਤਾਂ ਠੀਕ ਕਰਦਾ, ਲੇਕਿਨ ਇਸ ਦੀਆਂ ਕੁਝ ਗੱਲਾਂ ਬੇਬੁਨਿਆਦ ਹੁੰਦੀਆਂ ਹਨ। ਇਸ ਨੂੰ ਸਭ ਤੋਂ ਪਹਿਲਾਂ ਜਾਣਕਾਰੀ ਲੈ ਲੈਣੀ ਚਾਹੀਦੀ ਹੈ ਬਈ ਆਈਏਐਸ ਆਫੀਸਰ ਅਤੇ ਆਈਪੀਐਸ ਆਫੀਸਰ ਦਾ ਪੰਜਾਬ ਦੇ ਵਿੱਚ, ਕਿਸੇ ਵੀ ਸਟੇਟ ਦੇ ਵਿੱਚ, ਪੂਰੇ ਦੇਸ਼ ਦੇ ਵਿੱਚ ਕੀ ਰੋਲ ਹੁੰਦਾ ਹੈ। ਜਦੋਂ ਸਾਡਾ ਦੇਸ਼ ਆਜ਼ਾਦ ਹੋਇਆ ਸੀ 15 ਅਗਸਤ 1947 ਨੂੰ, ਸਾਡਾ ਦੇਸ਼ 565 ਰਿਆਸਤਾਂ ਦੇ ਵਿੱਚ ਵੰਡਿਆ ਹੋਇਆ ਸੀ। ਅੰਗਰੇਜ਼ ਇਸ ਨੂੰ ਜਿਉਂ ਦਾ ਤਿਉਂ ਹੀ ਛੱਡ ਗਏ ਸੀ। ਇੱਕ ਖਿੰਡਿਆ ਪੁੰਡਿਆ ਇਹ ਸਾਡਾ ਦੇਸ਼ ਸੀਗਾ, ਜਿਹੜਾ ਵੱਲਭ ਭਾਈ ਪਟੇਲ ਅਤੇ ਜਵਾਹਰ ਲਾਲ ਨਹਿਰੂ ਦੀ ਬਦੌਲਤ ਸਾਰੀਆਂ ਜੋ 565 ਰਿਆਸਤਾਂ ਸੀ ਉਹਨਾਂ ਨੂੰ ਇਕੱਠਾ ਕੀਤਾ, ਕਿਉਂਕਿ ਬਹੁਤ ਸਾਰੀਆਂ ਬਗਾਵਤਾਂ ਵੀ ਹੋਈਆਂ, ਬਹੁਤ ਸਾਰੀਆਂ ਰਿਆਸਤਾਂ ਆਜ਼ਾਦ ਰਹਿਣਾ ਚਾਹੁੰਦੀਆਂ ਸਨ, ਉਹ india ਦਾ ਹਿੱਸਾ ਨਹੀਂ ਸੀ ਬਣਨੀਆਂ ਚਾਹੁੰਦੀਆਂ। ਚਲੋ ਹੌਲੀ ਹੌਲੀ ਇਹਨਾਂ ਨੇ 565 ਰਿਆਸਤਾਂ ਨੂੰ india ਦੇ ਵਿੱਚ ਸ਼ਾਮਲ ਕੀਤਾ, ਜਿਹੜਾ ਕਿ ਸਾਡਾ ਇੱਕ ਯੂਨੀਅਨ ਸਟੇਟ ਆਫ india ਦੇ ਨਾਂ ਨਾਲ ਅੱਜ ਇਸ ਨੂੰ ਭਾਰਤ ਵੀ ਕਿਹਾ ਜਾਂਦਾ, ਹਿੰਦੁਸਤਾਨ ਵੀ ਕਿਹਾ ਜਾਂਦਾ, india ਵੀ ਕਿਹਾ ਜਾਂਦਾ ਹੈ। ਹੁਣ ਅਸੀਂ ਗੱਲ ਕਰਦੇ ਹਾਂ ਆਈਏਐਸ ਅਤੇ ਆਈਪੀਐਸ ਜੋ ਆਫੀਸਰ ਹੈਗੇ ਆ, ਇਹ ਇਸ ਦੀ ਕਿਉਂ ਸਾਡੇ ਦੇਸ਼ ਨੂੰ ਲੋੜ ਪਈ। ਵੱਲਭ ਭਾਈ ਪਟੇਲ ਨੇ ਇਹ ਕਨਸੈਪਟ ਸ਼ੁਰੂ ਕੀਤਾ।
ਕਿਉਂਕਿ ਜਿਹੜਾ ਇਹ ਕਨਸੈਪਟ ਸੀਗਾ, ਇਹ ਬੜਾ ਜ਼ਰੂਰੀ ਸੀਗਾ। ਜਿਹੜੇ ਆਈਏਐਸ ਆਫੀਸਰ ਆ ਜਾਂ ਆਈਪੀਐਸ ਆਫੀਸਰ ਹੈ, ਇਸ ਨੂੰ ਸੈਂਟਰ ਸਰਕਾਰ ਹੀ ਇਸ ਦੀ ਚੋਣ ਕਰਦੀ ਹੈ, ਭਰਤੀ ਕਰਦੀ ਹੈ, ਟ੍ਰੇਨਿੰਗ ਦਿੰਦੀ ਹੈ। ਇਸ ਦਾ ਕਨਸੈਪਟ ਦਾ ਮੇਨ ਮਕਸਦ ਇਹੀ ਆ ਕਿਉਂਕਿ ਪੂਰੇ india ਦਾ, ਜਾਣੀ ਕਿ ਸੈਂਟਰ ਸਰਕਾਰ ਦਾ ਸਾਰੀਆਂ ਸਟੇਟਾਂ ਉੱਤੇ ਹੋਲਡ ਬਣਿਆ ਰਹੇ। ਇਸੇ ਕਰਕੇ ਹੀ ਇੱਕ ਰੇਸ਼ੋ ਆਉਂਦੀ ਹੈ ਬਈ 2/3 ਇਹ ਆਫੀਸਰ ਆਈਏਐਸ ਅਤੇ ਆਈਪੀਐਸ ਇੱਕ ਦੂਜੇ ਦੀਆਂ ਸਟੇਟਾਂ ਦੇ ਵਿੱਚ ਨਿਯੁਕਤ ਕੀਤੇ ਜਾਂਦੇ ਹਨ। ਜੇ ਮੰਨ ਲਓ 100 ਆਈਏਐਸ ਆਫੀਸਰ ਆ, 100 ਹੀ ਆਈਪੀਐਸ ਆਫੀਸਰ ਹਨ, ਮੰਨ ਲਓ ਪੰਜਾਬ ਦੇ ਹਨ, ਪੰਜਾਬ ਦੇ 2/3 ਜਿਹੜੇ ਆਫੀਸਰ ਆ, ਉਹ ਦੂਸਰੀਆਂ ਸਟੇਟਾਂ ਦੇ ਵਿੱਚ ਨਿਯੁਕਤ ਕੀਤੇ ਜਾਣਗੇ। ਇਸੇ ਹੀ ਤਰ੍ਹਾਂ ਜਿਹੜੇ ਹੋਰ ਸਟੇਟਾਂ ਦੇ ਆਈਏਐਸ ਆਫੀਸਰ ਆ ਜਾਂ ਆਈਪੀਐਸ ਆਫੀਸਰ ਆ, ਉਹ ਪੰਜਾਬ ਦੇ ਵਿੱਚ ਨਿਯੁਕਤ ਕੀਤੇ ਜਾਣਗੇ, ਕਿਉਂਕਿ ਇਹਨਾਂ ਨੇ ਸੈਂਟਰ ਗੌਰਮੈਂਟ ਨੂੰ ਪੂਰੀ ਦੀ ਪੂਰੀ ਇਨਫੋਰਮੇਸ਼ਨ ਦੇਣੀ ਹੁੰਦੀ ਆ, ਤਾਂ ਜੋ ਜਿਹੜਾ ਅਸੀਂ ਰਿਆਸਤਾਂ ਨੂੰ ਇਕੱਠਾ ਕੀਤਾ ਹੈ, ਇੱਕ ਸਾਡਾ ਦੇਸ਼ ਬਣਿਆ ਹੈ, ਤਾਂ ਜੋ ਹਰ ਸਟੇਟ ਦੇ ਵਿੱਚ ਸੈਂਟਰ ਦਾ ਇੱਕ ਹੋਲਡ ਬਣਿਆ ਰਹੇ, ਯਾਨੀ ਕਿ ਕੰਟਰੋਲ ਬਣਿਆ ਰਹੇ, ਆਪਾਂ ਇਹ ਕਹਿ ਸਕਦੇ ਹਾਂ। ਵਧੇਰੇ ਜਾਣਕਾਰੀ ਲੈਣ ਲਈ ਤੁਸੀਂ ਹੇਠ ਲਿਖੇ ਨੰਬਰਾਂ 'ਤੇ ਸੰਪਰਕ ਕਰ ਸਕਦੇ ਹੋ। ਸਾਡਾ YouTube channel tringlepartyofpunjab ਅਤੇ Sohna Punjab Facebook page ਵੀ ਹੈ। ਤੁਸੀਂ ਇਸ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰੋ, ਫਾਲੋ ਕਰੋ, ਲਾਈਕ ਕਰੋ, ਸ਼ੇਅਰ, ਤਾਂ ਜੋ ਸਾਡੀ india ਦੇ ਬਾਰੇ ਦੇ ਵਿੱਚ ਹੋਰ ਨਵੀਂ ਇਨਫੋਰਮੇਸ਼ਨ ਦੀ ਵੀਡੀਓ ਤੁਹਾਡੇ ਤੱਕ ਸਮੇਂ ਸਿਰ ਪਹੁੰਚ ਸਕੇ। ਅਸੀਂ ਸਾਰਿਆਂ ਨੂੰ ਜੀ ਆਇਆਂ ਆਖਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।